ਸਾਡਾ ਤਾਂ ਇੱਕ ਚੌਂਕੀਦਾਰ ਆ। ਬੰਦੇ ਨੇ ਕਿਸੇ ਨੂੰ ਕੁਝ ਨਹੀਂ ਦਿੱਤਾ, ਨਾ ਦੇਣਾ। ਆਪਣਾ ਤਾਂ ਇੱਕ ਤੁਹਾਨੂੰ ਰਾਹ ਦੱਸਣਾ, ਕਿਰਪਾ ਗੁਰੂ ਨੇ ਕਰਨੀ ਹੈ, ਬਾਬੇ ਨਾਨਕ ਨੇ। ਜੇ ਬਾਬੇ ਨਾਨਕ ਦੀ ਤੁਹਾਡੇ ਤੇ ਮਿਹਰ ਹੋ ਗਈ ਨਾ, ਮੈਂ ਕਿਹਾ ਤੁਹਾਨੂੰ ਕੋਈ ਗਿਰਾ ਨਹੀਂ ਸਕਦਾ ਦੁਨੀਆ ਤੇ। ਤੁਹਾਡੀ ਤਰੱਕੀ ਪੱਕੀ ਹੋਣੀ ਹੈ। ਹਾਂ, ਬਸ ਇਹ ਰੱਖੋ ਮਨ 'ਚ। ਜਾਪ ਆਪਾਂ ਕਿਹਦਾ ਕਰਨਾ? ਮੰਤਰ ਤੰਤਰ ਜੰਤਰ ਕੁਛ ਨਹੀਂ। ਹਾਂਜੀ, ਨਾ ਕੋਈ ਕਰਮ ਕਾਂਡ, ਨਾ ਭਰਮ ਭੁਲੇਖਾ, ਨਾ ਕੋਈ ਲੁੱਟ ਖਸੁੱਟ। ਸਿੱਧਾ ਬਾਬੇ ਨਾਨਕ ਨੂੰ ਮੰਨੋ, ਮੂਲ ਮੰਤਰ ਦਾ ਕਰੋ ਜਾਪ, ਘਾਟ ਹੀ ਨਹੀਂ ਕੋਈ ਆਉਂਦੀ। ਹਾਂ, ਬਸ ਇੰਨਾ ਰੱਖੋ, ਸਿੱਧਾ ਹਿਸਾਬ ਰੱਖੋ। ਦੇਖੋ ਫਿਰ ਖੇੜਾ ਕਿੱਦਾਂ ਬਣਦਾ, ਆਨੰਦ ਰਹੇਗਾ। ਜਿਹੜੇ ਜਿੰਨੇ ਆਪਾਂ ਫਾਲਤੂ ਚੱਕਰਾਂ 'ਚ ਪਾਵਾਂਗੇ, ਓਨਾ ਦਿਮਾਗ ਘੁੰਮੇਗਾ। ਸਿੱਧਾ ਬਾਬੇ ਨਾਨਕ ਨਾਲ ਸਿੱਧੇ ਲਿੰਕ ਰੱਖੋ, ਬਸ ਮਹਾਰਾਜ ਅੱਗੇ ਕਰੋ ਅਰਦਾਸ। ਗੁਰੂ ਗ੍ਰੰਥ ਸਾਹਿਬ ਪ੍ਰਗਟ ਗੁਰਾਂ ਕੀ ਦੇਹ ਹੈ, ਇਹ ਬੰਦੇ ਵਾਂਗ ਗੱਲਾਂ ਕਰੋ ਇਹਦੇ ਨਾਲ। ਹਾਂ, ਜਦੋਂ ਜਾਂਦੇ ਵੀ ਮਹਾਰਾਜ ਕੋਈ ਨਾ ਹੁੰਦਾ, ਬੰਦਿਆਂ ਵਾਂਗ ਤਾਂ ਆਪਾਂ ਬੰਦੇ ਨਾਲ ਗੱਲਾਂ ਕਰਦੇ, ਏਦਾਂ ਗੱਲ ਕਰੋ, ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਦਰ ਤੇ ਆਏ ਆ, ਤੁਹਾਡੇ ਤੋਂ ਬਿਨਾਂ ਸਾਡਾ ਕਾਰਜ ਨਹੀਂ ਹੋਣਾ, ਮਹਾਰਾਜ ਕਰ ਦਿਓ। ਏਦਾਂ ਏਦਾਂ ਗੱਲਾਂ ਕਰਾਂਗੇ ਨਾ, ਮਹਾਰਾਜ ਫੱਟ ਸੁਣਦੇ। ਸਿੱਧ ਪੱਧਰਿਆਂ ਦੀ ਜ਼ਿਆਦਾ ਸੁਣਦੇ ਮਹਾਰਾਜ। ਜਿੰਨਾ ਵਲ ਵਿੰਗ ਪਾ ਕੇ ਆਪਾਂ ਕਰਾਂਗੇ ਓਨਾ ਬਸ। ਤੇ ਸੰਤ ਅਤਰ ਸਿੰਘ ਨੂੰ ਪੁੱਛਿਆ ਸੀ ਕਿਸੇ ਨੇ, ਮਸਤੂਆਣਾ ਸਾਹਿਬ ਵਾਲਿਆਂ ਨੂੰ, ਵੀ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮਿਸ਼ਨ ਦਾ ਇਹਦਾ ਅਰਥ? ਉਹ ਕਹਿੰਦੇ ਅੰਦਰ ਦੇ ਵਲ ਕੱਢ ਦੋ, ਮਹਾਰਾਜ ਮਿਲ ਪੈਣਾ। ਗੱਲ ਇੰਨੀ। ਚਲੋ, ਖਾਲਸਾ ਵਾਹਿਗੁਰੂ। ਮਹਾਰਾਜ।